ਨਮਸਕਾਰ ਜੀ, welcome Samana Today news. ਅੱਜ ਗਰੀਨ ਸਿਟੀ ਵੈਲਫੇਅਰ ਸੋਸਾਇਟੀ ਵੱਲੋਂ ਮਾਤਾ ਮਾਇਆ ਕੌਰ ਦੀ ਯਾਦ ਵਿੱਚ ਤੀਸਰਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਹਰਜੀਤ ਸਿੰਘ ਨੇ ਦੱਸਿਆ ਕਿ ਖੂਨਦਾਨ ਕਰਨਾ ਸਭ ਤੋਂ ਵੱਡਾ ਦਾਨ ਹੈ। ਪੈਸੇ ਨਾਲ ਤੁਸੀਂ ਦਵਾਈ ਜਾਂ ਕੋਈ ਵੀ ਚੀਜ਼ ਖਰੀਦ ਸਕਦੇ ਹੋ, ਪਰ ਖੂਨ ਨਹੀਂ ਖਰੀਦ ਸਕਦੇ। ਖੂਨ ਦੀ ਦਿਨੋਂ ਦਿਨ ਜ਼ਿਆਦਾ ਡਿਮਾਂਡ ਵੱਧ ਰਹੀ ਹੈ, ਜਿਸ ਨੂੰ ਦੇਖਦਿਆਂ ਖੂਨਦਾਨ ਕਰਨਾ ਜ਼ਰੂਰੀ ਹੈ। ਇਸ ਮੌਕੇ ਨਵਦੀਪ ਸਿੰਘ ਨੇ ਦੱਸਿਆ ਕਿ ਮੈਨੂੰ ਪਤਾ ਹੈ ਕਿ ਮੇਰੀ ਮਾਤਾ ਮਾਇਆ ਕੌਰ ਖੂਨ ਦੀ ਕਮੀ ਨਾਲ ਮੌਤ ਹੋਈ ਸੀ। ਮੈਂ ਉਸ ਦਿਨ ਤੋਂ ਹੀ ਉਪਰਾਲਾ ਕੀਤਾ ਕਿ ਮੈਂ ਆਪਣੀ ਮਾਤਾ ਦੀ ਬਰਸੀ ਤੇ ਹਰ ਸਾਲ ਖੂਨਦਾਨ ਕੈਂਪ ਲਗਾਵਾਂਗਾ। ਇਸ ਮੌਕੇ ਜਗਤਾਰ ਸਿੰਘ ਮਨਕੂ, ਕਰਨੈਲ ਸਿੰਘ, ਕੁਲਦੀਪ ਸਿੰਘ, ਨਿਰਭੈ ਸਿੰਘ, ਸੁਖਵਿੰਦਰ ਸਿੰਘ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਓਕੇ।
ਸਾਰੇ ਹੀ ਖੂਨਦਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਖੂਨਦਾਨ ਕਰਨ ਉਪਰੰਤ ਆਪਣੀ ਰਿਫਰੈਸ਼ਮੈਂਟ ਜ਼ਰੂਰ ਲੈ ਲੈਣ। ਧੰਨਵਾਦ।
ਓਕੇ।
ਸੋਹਣੀ ਫੋਟੋ ਖਿੱਚੀ ਮੁੰਡੇ ਦੀ, ਨਵਾਂ ਮੋਬਾਈਲ।
ਆ ਜਾਓ ਬੇਟਾ, ਸਾਰੇ ਆ ਜਾਓ। ਵਾਹ ਵੀ।
ਪ੍ਰੈਸ ਕਲੱਬ ਦੇ ਪ੍ਰਧਾਨ ਜੀ ਕੈਲਾਸ਼ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਥੋ- ਸਾਡੇ ਨਿੱਕੇ ਸੱਦੇ ਉੱਤੇ ਪਹੁੰਚੇ ਹੋ ਇੱਥੇ। ਬਹੁਤ ਬਹੁਤ ਵੈਲਫੇਅਰ ਸੁਸਾਇਟੀ ਵੱਲੋਂ ਤੁਹਾਡਾ ਧੰਨਵਾਦ ਕੀਤਾ ਜਾਂਦਾ ਹੈ। ਗਰੀਨ ਸਿਟੀ ਦੇ ਵਾਸੀਆਂ ਵੱਲੋਂ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਸੀ ਤੇ ਮਾਤਾ ਦੇ ਖੂਨਦਾਨ ਕੈਂਪ ਦੀ ਉਪਰਾਲਾ ਤੁਸੀਂ ਕਿਵੇਂ ਕੀਤਾ, ਕੀ ਮਨ ਚਾਹੀਦਾ?
ਅ, ਸਰ, ਆਪਾਂ ਦੇਖਿਆ ਜਿਵੇਂ ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ ਨੇ ਜੀ ਅਤੇ ਖੂਨ ਦੀ ਕਮੀ ਹੁੰਦੀ ਹੈ ਅਤੇ ਕਾਫੀ ਲੋਕ ਸਿਰਫ ਖੂਨ ਦੀ ਕਮੀ ਕਰਕੇ ਹੀ ਹੀ ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਨੇ ਜੀ। ਠੀਕ ਹੈ, ਜਦੋਂ ਮੇਰੇ ਮਾਤਾ ਜੀ ਬਿਮਾਰ ਸੀ ਤਾਂ ਉਹਨੂੰ ਖੂਨ ਦੀ ਕਮੀ ਮੈਨੂੰ ਪਤਾ ਲੱਗਿਆ ਸੀ ਖੂਨ ਦੀ ਕਮੀ ਕੀ ਹੁੰਦੀ ਹੈ ਜੀ। ਅਤੇ ਉਹਦੀ ਡੈਥ ਤੋਂ ਬਾਅਦ ਮੈਂ ਇਹ ਪ੍ਰਣ ਕੀਤਾ ਸੀ ਜੀ ਵੀ ਹਰ ਸਾਲ ਉਹਦੀ ਬਰਸੀ 'ਤੇ ਜੋ ਖੂਨਦਾਨ ਕੈਂਪ ਹੈ ਉਹ ਲਗਾਉਣਾ ਜੀ। ਅੱਜ ਸਾਡੀ ਗਰੀਨ ਸਿਟੀ ਵੈਲਫੇਅਰ ਸੁਸਾਇਟੀ ਵੱਲੋਂ ਤੀਜਾ ਖੂਨਦਾਨ ਕੈਂਪ ਲਗਾਇਆ ਗਿਆ ਜੀ। ਇਹਦੇ ਵਿੱਚ ਸਾਰੀ ਗਰੀਨ ਸਿਟੀ ਦਾ, ਸ਼ਹਿਰ ਵਾਸੀਆਂ ਦਾ, ਪੱਤਰਕਾਰ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਭ ਦਾ।
ਖੂਨਦਾਨ ਕੈਂਪ ਤੁਹਾਡਾ ਲੱਗਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹ ਮਾਤਾ ਮਾਇਆ ਕੌਰ ਜੀ ਦੀ ਯਾਦ ਮਾਤਾ ਮਾਇਆ ਕੌਰ ਜੀ ਦੀ ਯਾਦ ਦੇ ਵਿੱਚ ਜਿਹੜਾ ਤੀਸਰਾ ਖੂਨਦਾਨ ਕੈਂਪ ਹੈ, ਗਰੀਨ ਸਿਟੀ ਵੈਲਫੇਅਰ ਸੁਸਾਇਟੀ ਵੱਲੋਂ ਗਰੀਨ ਸਿਟੀ ਦੇ ਵਿੱਚ ਗਰੀਨ ਸਿਟੀ ਵੈਲਫੇਅਰ ਸੁਸਾਇਟੀ ਦੇ ਵਿੱਚ ਲਗਾ ਰਹੇ ਹਾਂ। ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਅਤੇ ਹਰੇਕ ਕੰਮ ਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿੰਦੇ ਨੇ। ਅਤੇ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਜਿਹੜਾ ਖੂਨਦਾਨ ਹੈ ਇਹ ਮਹਾਂਦਾਨ ਹੈ।
ਲੋਕਾਂ ਨੂੰ ਇਸ ਚੀਜ਼ 'ਤੇ ਅਵੇਅਰ ਹੋਣ ਦੀ ਬਹੁਤ ਲੋੜ ਹੈ, ਕਿਉਂਕਿ ਖੂਨ ਦੀ ਜਿਹੜੀ ਲਾਗਤ ਹੈ ਉਹ ਦਿਨੋਂ ਦਿਨ ਬਹੁਤ ਜ਼ਿਆਦਾ ਵਧ ਰਹੀ ਹੈ ਅਤੇ ਇੰਨੇ ਕੰਮ ਕੈਂਪ ਲੱਗਣ ਦੇ ਬਾਵਜੂਦ ਵੀ ਖੂਨ ਦੀ ਜਿਹੜੀ ਕਮੀ ਹੈ ਉਹ ਹਰੇਕ ਬਲੱਡ ਬੈਂਕ ਦੇ ਵਿੱਚ ਪਾਈ ਜਾਂਦੀ ਹੈ, ਕਿਉਂਕਿ ਪੈਸੇ ਦੇ ਨਾਲ ਤੁਸੀਂ ਦਵਾਈ ਖਰੀਦ ਸਕਦੇ ਹੋ, ਇਲਾਜ ਕਰਾ ਸਕਦੇ ਹੋ, ਪਰ ਪੈਸੇ ਦੇ ਨਾਲ ਤੁਸੀਂ ਖੂਨ ਨਹੀਂ ਖਰੀਦ ਸਕਦੇ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਲੋਕ ਨੇ ਜਿਹੜੇ ਉਹ ਖੂਨਦਾਨ ਕਰਕੇ ਆਪਣਾ ਲੋਕਾਂ ਦੀ ਸਿਹਤ ਦੇ ਲਈ ਵੱਧ ਤੋਂ ਵੱਧ ਸਹਿਯੋਗ ਦੇਣ। ਧੰਨਵਾਦ।